ਤੇ ਸਾਡੇ ਘਰ ਕੋਈ ਮਾੜੀ ਮੋੜ ਬਾਣੀ ਦੀ ਕਿਤੇ ਕੋਈ ਕਿਤਾਬ ਪਈ ਵੀ ਹੋਵੇ, ਕਿਤੇ ਬਾਣੀ ਦੀ ਪੋਥੀ ਪਈ ਹੋਵੇ ਨਾ, ਕੋਈ ਵੱਡ ਵਡੇਰਾ ਪੜ੍ਹਦਾ ਹੋਵੇ, ਉਹਦੇ ਚੜ੍ਹਾਈ ਕਰਨ ਦੀ ਦੇਰ ਆ, ਕਈ ਗੁਰਦੁਆਰੇ ਦੇ ਜਾਂਦੇ ਆ ਵੀ ਪਾਪਾ ਜੀ ਪਾਠ ਕਰਦੇ, ਸਾਡੇ ਕੋਲ ਤੇ ਹੋਣਾ ਨਹੀਂ ਹੁਣ, ਗੁਰਦੁਆਰੇ ਦੇ ਆਓ। ਆਹ ਕੰਮ ਹੈ ਸਾਡਾ। ਸਾਡੀ ਸੋਚ ਇੱਥੇ ਹੈ। ਪਾਪਾ ਜੀ ਦੀ ਬੈਂਕ ਵਾਲੇ ਪੈਸੇ ਸਾਡੇ, ਪਾਪਾ ਜੀ ਦੀਆਂ ਵਾਸਕਟਾਂ ਸਾਡੀਆਂ, ਪਾਪਾ ਜੀ ਦੀ ਜਿਹੜੀ ਕੁੜਮਾਂ ਨੇ ਮੁੰਦਰੀ ਛਾਪ ਪਾਈ ਉਹ ਸਾਡੀ, ਪਾਪਾ ਜੀ ਦੀਆਂ ਬਣਾਈਆਂ ਦੁਕਾਨਾਂ ਸਾਡੀਆਂ, ਤੇ ਬਾਣੀ ਦੀ ਪੋਥੀ ਗ੍ਰੰਥੀ ਨੂੰ ਫੜਾ ਜਾਓ, ਕਮੇਟੀ ਸਾਂਭੇ। ਤੇ ਜੇ ਅੱਗਿਓਂ ਗੁਰਦੁਆਰਾ ਗ੍ਰੰਥੀ ਕਹਿ ਦੇਵੇ ਕਿ ਪਾਪਾ ਜੀ ਦਾ ਜੋ ਬੈਂਕ ਬੈਲੈਂਸ ਉਹ ਵੀ ਸਾਡੇ ਨਾਲ ਕਰਾ ਜਾਓ ਇੱਥੇ, ਉਹ ਨਹੀਂ ਕਰਾਉਣਾ ਜੀ, ਉਹ ਸਾਡਾ ਵਾ। ਗੁਟਕਾ ਪੋਥੀ ਤੁਸੀਂ ਰੱਖ ਲਓ। ਵੇਖੋ ਜੀ, ਮੇਰੀਆਂ ਗੱਲਾਂ ਇਦਾਂ ਦੀਆਂ ਹੁੰਦੀਆਂ, ਤੁਸੀਂ ਤਗੜੇ ਹਿਰਦੇ ਵਾਲੇ ਜੇ ਮੈਨੂੰ ਸੱਦ ਲਿਆ, ਨਹੀਂ ਛੇਤੀ ਕੀਤੇ ਆ, ਇਹ ਰਿਸਕ ਲੈਂਦਾ ਕੋਈ ਨਹੀਂ। ਤੁਸੀਂ ਵਧਾਈ ਦੇ ਪਾਤਰ ਜੇ ਸਰਦਾਰ ਸਾਹਿਬ, ਸੱਚੀ ਗੱਲ ਜੇ। ਪੰਜਾਬ ਤੋਂ ਚੱਲੇ ਆ, ਫੋਨ ਹੀ ਕਰਦੇ ਆਏ ਆ ਵੀ ਮਾਹੌਲ ਠੀਕ ਹੈ। ਨਹੀਂ ਤੇ ਰੱਬ ਜਾਣੇ। ਇਹ ਤੇ ਸਾਰੇ ਦਿੱਲੀ 'ਚ ਦੀਵਾਨ ਲੱਗਦੇ ਆ ਰਾਗੀ ਸਿੰਘਾਂ ਦੇ, ਪ੍ਰਚਾਰਕਾਂ ਦੇ, ਪਰ ਸਾਡੇ ਵਾਸਤੇ ਪ੍ਰੋਬਲਮ ਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਇੱਕ ਵੀ ਗੱਲ ਮੈਂ ਬਾਣੀ ਚੋਂ ਬਾਹਰ ਦੀ ਨਹੀਂ ਕਰ ਰਿਹਾ, ਜੇ ਕਰ ਰਿਹਾ ਮੈਂ ਜਵਾਬਦੇਹ ਹਾਂ। ਇੱਕ ਵੀ ਗੱਲ। ਹਾਂ, ਬਲ ਇਹ ਆ ਵੀ ਮੇਰੇ ਕੋਲੋਂ ਜਦੋਂ ਮੈਂ ਗੁਰੂ ਦੀ ਤਾਰੀਫ ਕਰਦਾ ਤੇ ਨਾਲ ਜਿਹੜੇ ਪਖੰਡੀ ਉਹਨਾਂ ਦੀ ਮਾੜਾ ਮੋੜ ਛਿੱਲ ਛਲਈਆ ਹੋ ਜਾਂਦਾ ਹੈ। ਤੇ ਫਿਰ ਜਿਹਦੇ ਵਿੱਚ ਉਹਨਾਂ ਦੇ ਜਿਵੇਂ ਜਦੋਂ ਰੂਟਾਵੀਟਰ ਚੱਲਦਾ ਹੈ ਤੇ ਉਹਦੇ ਵਿੱਚ ਜਦੋਂ ਸਾਰਾ ਕੁਝ ਕੁਤਰਿਆ ਜਾਂਦਾ ਤੇ ਫਿਰ ਜਿਹੜੇ ਪਖੰਡੀ ਆ ਉਹਨਾਂ ਨੂੰ ਪ੍ਰੋਬਲਮਾਂ ਆਉਂਦੀਆਂ ਤੇ ਉਹਨਾਂ ਨੇ ਫਿਰ ਜਿਹੜੇ ਬੰਦੇ ਛੱਡੇ ਉਹ ਕਈ ਵਾਰੀ ਵਿਰੋਧ ਕਰਨ ਆਉਂਦੇ। ਪਰ ਮੈਂ ਇਸ ਗੱਲ ਦੀ ਪਰਵਾਹ ਨਹੀਂ ਕਰਦਾ। ਮੈਂ ਤਾਂ ਦੀਵਾਨ ਦੇ ਬਿਲਕੁਲ ਲਾਗੇ ਵੀ ਆਣ ਕੇ ਮੁੜ ਜਾਵਾਂ, ਮੈਂ ਕਹਿੰਦਾ ਕੋਈ ਗੱਲ ਨਹੀਂ, ਇਹ ਜੰਗ ਹੈ। ਸਾਡੇ ਗੁਰੂਆਂ ਨੇ ਆਪਣੀ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਹੈ, ਕੁਰਬਾਨੀਆਂ ਦਿੱਤੀਆਂ ਨੇ ਤੇ ਸੱਚ ਦਾ ਦੀਵਾ ਇਹ ਬੁਝੇਗਾ ਨਹੀਂ। ਜੇ ਇੱਕ ਦੋ ਚਾਰ ਬੰਦੇ ਵਿਰੋਧ ਵੀ ਕਰਨ ਤੇ ਕੋਈ ਪਰਵਾਹ ਨਹੀਂ। ਇਹਦਾ ਮਤਲਬ ਸੰਸਾਰ ਤੇ ਮੈਂ ਤੇ ਇਹ ਵੀ ਸਮਝਦਾ ਵੀ ਜਦੋਂ ਤੱਕ ਇਹ ਮਾੜਾ ਮੋਟਾ ਹਿਲਜੁਲ ਹੁੰਦੀ ਹੈ ਤੇ ਨਿਸ਼ਾਨੀ ਹੈ ਕਿ ਬਾਬਾ ਆਪਣੀ ਗੱਲ ਸਾਡੇ ਕੋਲੋਂ ਤੁਸੀਂ ਕਰਵਾ ਰਹੇ ਜੇ। ਬਸ ਬਸ। ਤੇ ਇਸ ਕਰਕੇ ਆਓ ਜਾਗੀਏ, ਆਪੋ ਆਪਣੇ ਘਰਾਂ 'ਚ ਬਾਣੀ ਦੀਆਂ ਪੋਥੀਆਂ ਵਿਚਾਰਾਂ ਲੈ ਕੇ ਆਓ, ਮਾਂ ਬਾਪ ਦੀ ਰਿਸਪੈਕਟ ਕਰੋ, ਵੱਡਿਆਂ ਨੂੰ ਸਾਂਭੋ ਆਪਣੇ ਘਰਾਂ 'ਚ, ਵਹਿਮ ਭਰਮ ਪਖੰਡ ਛੱਡੋ। ਜਿਨ੍ਹਾਂ ਧੀਆਂ ਘਰ ਔਲਾਦ ਨਹੀਂ ਹੈਗੀ ਉਹਨਾਂ ਦੀ ਵੀ ਇੱਜ਼ਤ ਉਦਾਂ ਹੀ ਕਰੋ ਜਿਵੇਂ ਔਲਾਦ ਵਾਲੀਆਂ ਧੀਆਂ ਪੁੱਤਰਾਂ ਦੀ ਆਪਾਂ ਇੱਜ਼ਤ ਕਰਦੇ ਹਾਂ। ਤੁਹਾਡੇ ਆਪਣੇ ਘਰਾਂ ਨੂੰ ਸਵਰਗ ਬਣਾਓ। ਸਵੇਰੇ ਖੁਸ਼ ਹੋ ਕੇ ਉੱਠੋ, ਰਾਤ ਨੂੰ ਖੁਸ਼ ਹੋ ਕੇ ਸੌਂ। ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿਣੇ ਨੇ। ਜ਼ਿੰਦਗੀ 'ਚ ਕੋਈ ਚੀਜ਼ ਆ ਗਈ ਜ਼ਿਆਦਾ ਉਛਲੋ ਨਾ, ਕੋਈ ਚੀਜ਼ ਚਲੇ ਗਈ ਤੇ ਜ਼ਿਆਦਾ ਦੁਖੀ ਨਾ ਹੋ। ਜੇ ਸੁੱਖ ਜ਼ਿੰਦਗੀ 'ਚ ਆਇਆ ਉਹ ਨਹੀਂ ਰਿਹਾ ਤੇ ਰਹਿਣਾ ਤੁਹਾਡੀ ਜ਼ਿੰਦਗੀ 'ਚ ਦੁੱਖ ਵੀ ਨਹੀਂ। ਇਸ ਕਰਕੇ ਆਪਣੇ ਆਪ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੋ। ਇਹ ਬਾਣੀ ਸਿਖਾਉਂਦੀ ਸਾਨੂੰ।
ਜਿਸ ਮਹਾਨ ਸਤਿਗੁਰ ਦਾ ਅੱਜ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਨਾ, ਜਿਸ ਮਹਾਨ ਸਤਿਗੁਰ ਦਾ, 54 ਸਾਲ ਦੀ ਉਮਰ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ। ਤੁਹਾਡੇ ਚੋਂ ਕਈ 54 ਪਾਰ ਕਰ ਗਏ ਹੋਣੇ ਨੇ। ਕਿੰਨੇ ਧੰਨ ਸਨ ਮਾਤਾ ਗੁਜਰ ਕੌਰ ਜੀ। 50 ਕੁ ਸਾਲ ਦੀ ਏਜ ਬਣਦੀ ਹੈ ਮਾਤਾ ਗੁਜਰ ਕੌਰ ਦੀ, ਜਿੱਦਾਂ ਉਹਨਾਂ ਨੇ ਆਪਣੀ ਝੋਲੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਪਵਾਇਆ। ਇੱਕ ਵਾਰ ਉਲਾਮਾ ਨਹੀਂ ਦਿੱਤਾ। ਐਕਸੀਡੈਂਟ ਹੋਇਆ ਹੋਵੇ ਨਾ ਪਤੀ ਦਾ ਤੇ ਲਾਸ਼ ਨਹੀਂ ਵੇਖੀ ਜਾਂਦੀ ਔਰਤ ਕੋਲ। ਉਹ ਕਹਿੰਦੇ ਨਾ ਵਿਖਾਇਓ, ਇਹ ਸਦਮਾ ਸਹਾਰ ਨਹੀਂ ਸਕੇਗੀ। ਕਿੰਨੇ ਮਹਾਨ ਹੋਣਗੇ ਸਾਡੇ ਮਾਤਾ ਗੁਜਰ ਕੌਰ ਜੀ, ਸੀਸ ਝੋਲੀ 'ਚ ਪਵਾਇਆ, ਆਪਣੇ ਹੱਥੀਂ ਪੋਤਰੇ ਤਿਆਰ ਕਰਕੇ ਸਰਹੰਦ ਦੀ ਧਰਤੀ ਤੋਂ ਤੋਰੇ। ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਛੋਟੇ ਸ਼ਹੀਦ ਹੋ ਗਏ, ਇਹਨਾਂ ਪਾਪੀਆਂ ਨੇ ਧੱਕਾ ਦੇ ਕੇ ਮਾਤਾ ਨੂੰ ਵੀ ਸ਼ਹੀਦ ਕਰ ਦਿੱਤਾ। ਇੱਕ ਉਲਾਮਾ ਤੱਕ ਨਹੀਂ ਦਿੱਤਾ ਸਾਡੇ ਪਾਤਸ਼ਾਹ ਨੇ ਉਸ ਰੱਬ ਨੂੰ, ਇੱਕ ਉਲਾਮਾ ਤੱਕ ਨਹੀਂ ਦਿੱਤਾ। ਸਬਰ ਦੀ ਮੂਰਤ, ਸਿਦਕ ਦੀ ਮੂਰਤ ਪਾਤਸ਼ਾਹ ਨੇ ਸੰਸਾਰ ਤੇ ਪ੍ਰੈਕਟੀਕਲ ਜੀਵਨ ਜਿਉ ਕੇ ਵਿਖਾਇਆ। ਅੱਜ ਪਖੰਡਵਾਦ ਦੀ ਇਸ ਅਮਰਵੇਲ sikhi ਦੇ ਇਸ ਨਿਆਰੇ ਬੂਟੇ ਨੂੰ ਢੱਕਣਾ ਚਾਹੁੰਦੀ ਹੈ, ਪਰ ਕੱਟ ਦਿਓ shabad ਦੀਆਂ ਕੈਂਚੀਆਂ ਲੈ ਕੇ ਇਸ ਪਖੰਡ ਦੀ ਅਮਰਵੇਲ ਨੂੰ ਕੱਟ ਦਿਓ। ਇਹ ਅਮਰਵੇਲ ਰਹਿਣੀ ਨਹੀਂ। ਇਹ sikhi ਦੇ ਦੀਵੇ ਨੂੰ ਬੁਝਾਉਣ ਲਈ ਸਮੇਂ-ਸਮੇਂ ਤੇ ਲੋਕ ਉੱਠਦੇ ਰਹੇ, ਪਰ ਇਹ ਦੀਵਾ ਬੁਝੇਗਾ ਕਦੀ ਨਹੀਂ, ਕਿਉਂਕਿ ਦੀਵਾ ਜਗਾਇਆ ਗੁਰੂ ਨੇ ਹੈ। ਗੁਰੂ ਨੇ ਦੀਵਾ ਜਗਾਇਆ ਤੇ shabad ਦਾ ਦੀਵਾ ਹੈ, ਇਹ ਬੁਝੇਗਾ ਨਹੀਂ ਕਦੀ। ਆਪਣੇ ਬੱਚੇ ਬੱਚਿਆਂ ਨੂੰ gurbani ਦੇ ਲੜ ਲਾ ਦਿਓ। ਜਦੋਂ ਸਾਡੇ ਪੁੱਤਰ ਧੀ ਐਦਾਂ ਗੁਰਦੁਆਰਿਆਂ 'ਚ ਬਹਿ ਕੇ ਬਾਣੀ ਪੜ੍ਹਨ, ਸਤਸੰਗ ਕਰਨ, ਆ ਫਰਕ ਵੇਖਿਓ। ਇੱਥੇ ਲੋਕ ਭੁੱਖੇ ਰਹਿਣ ਲਈ ਰੱਬ ਪਾਉਣ ਦਾ ਦਾਅਵਾ ਕਰਦੇ ਸੀ। ਜੇ ਭੁੱਖੇ ਰਹਿਣ ਨਾਲ ਰੱਬ ਮਿਲਦਾ ਹੁੰਦਾ, ਪਾਤਸ਼ਾਹ ਕਦੀ ਲੰਗਰ ਦੀ ਪ੍ਰਥਾ ਨਾ ਚਲਾਉਂਦੇ। ਆ ਫਰਕ ਵੇਖਿਓ, ਆਹ ਵਿਲੱਖਣਤਾ ਸਾਡੀ। ਇੱਕ ਬੰਨੇ ਕਿਹਾ ਜਾਂਦਾ ਸੀ ਤੂੰ ਭੁੱਖਾ ਰਵੇਂਗਾ ਸ਼ਾਇਦ ਤੈਨੂੰ ਰੱਬ ਮਿਲ ਜਾਊ, ਪਰ ਪਾਤਸ਼ਾਹ ਨੇ ਆਖਿਆ ਨਾ ਬਈ, ਇੱਥੇ ਆ, ਤੈਨੂੰ ਪ੍ਰਸ਼ਾਦਾ ਵੀ ਮਿਲੂ, ਇੱਥੇ ਤੇਰੇ ਵਾਸਤੇ ਤਨ ਦੀ ਖੁਰਾਕ ਵੀ ਹੈਗੀ, ਇੱਥੇ ਤੇਰੇ ਵਾਸਤੇ ਮਨ ਦੀ ਖੁਰਾਕ ਵੀ ਹੈਗੀ ਹੈ। ਤੇਰੇ ਮਨ ਦੀ ਖੁਰਾਕ ਗੁਰੂ ਦਾ shabad ਹੈ, ਤੇਰੇ ਤਨ ਦੀ ਖੁਰਾਕ ਗੁਰੂ ਕਾ ਲੰਗਰ ਤਿਆਰ ਹੋ ਰਿਹਾ। ਤੇ ਲੰਗਰ ਛਕਣ ਲੱਗਿਆ ਵਿਤਕਰਾ ਕੋਈ ਨਹੀਂ। ਫੈਕਟਰੀ ਦਾ ਮਾਲਕ ਬੈਠਾ ਹੈ, ਉਹਦੀ ਫੈਕਟਰੀ 'ਚ ਕੰਮ ਕਰਨ ਵਾਲਾ ਕਾਮਾ ਵੀ ਗੋਡੇ ਨਾਲ ਗੋਡਾ ਜੋੜ ਕੇ ਉਸੇ ਪੰਗਤ 'ਚ ਪ੍ਰਸ਼ਾਦਾ ਛਕ ਰਿਹਾ। ਇਹ ਰਾਣਾ ਰੰਕ ਬਰਾਬਰੀ, ਪੈਰੀ ਪਵਣਾ ਜਗ ਵਰਤਾਇਆ। ਤੇ ਇਸ ਕਰਕੇ ਆਪਾਂ ਗੱਲ ਕਰ ਰਹੇ ਸੀ ਕਾਮ ਕ੍ਰੋਧ ਸੰਗਤ ਦੁਰਜਨ ਕੀ।
ਤਾਂ ਤੇ ਅਹਿਨਿਸ ਭਾਗੋ, ਦਿਨ ਰਾਤ ਉਹਦੇ ਤੋਂ ਦੂਰ ਰਹੋ। ਕਾਮ ਤੇ ਕ੍ਰੋਧ ਸਾਡੇ ਅੰਦਰ ਦਾ ਆਤਮਿਕ ਜੀਵਨ ਦੇ ਦੁਸ਼ਮਣ ਨੇ ਸਭ ਤੋਂ ਵੱਡੇ। ਬਾਹਰ ਨਹੀਂ ਦੁਸ਼ਮਣ ਸਾਡੇ ਕੋਲ ਬੈਠਾ, ਸਾਡੇ ਅੰਦਰ ਬੈਠੇ ਦੁਸ਼ਮਣ। ਇਹਨਾਂ ਦੀ ਪਛਾਣ ਕਰੋ। ਇਹਨਾਂ ਤੋਂ ਬਚਣ ਲਈ ਰੋਜ਼ ਬਾਣੀ ਪੜ੍ਹੋ, ਰੋਜ਼ ਸਤਸੰਗ ਕਰੋ, ਰੋਜ਼ ਅਭਿਆਸ ਕਰੋ, ਰੋਜ਼ ਪ੍ਰੈਕਟਿਸ ਕਰੋ, ਰੋਜ਼ ਆਪਣੇ ਆਪ ਲਈ ਸਵੇਰੇ ਸਮਾਂ ਕੱਢੋ। ਜਿਹੜੇ ਮੋਬਾਈਲ ਚਾਰਜ ਕਰਦੇ ਹੋ, ਪਾਵਰ ਬੈਂਕ ਚਾਰਜ ਕਰਦੇ ਹੋ, ਸਵੇਰੇ ਉੱਠ ਕੇ ਇਹਨੂੰ ਚਾਰਜ ਕਰੋ। ਕਹੋ ਦਾਤਾ ਮੈਨੂੰ ਤਾਕਤ ਬਖਸ਼ੋ, ਮੈਂ ਕਾਮ ਕ੍ਰੋਧ ਦੀ ਇਸ ਭੈੜੀ ਸੰਗਤ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਾਂ। ਇਹਨੇ ਮੈਨੂੰ ਮੇਰੇ ਭਰਾ ਕੋਲ, ਪਤਨੀ ਕੋਲ, ਬੱਚਿਆਂ ਕੋਲ, ਦੋਸਤਾਂ ਮਿੱਤਰਾਂ ਦੇ ਕੋਲ ਬਹਿਣ ਜੋਗਾ ਨਹੀਂ ਛੱਡਿਆ। ਕਾਮ ਕ੍ਰੋਧ ਜਦੋਂ ਸਿਰ ਚੜ੍ਹ ਕੇ ਬੋਲਦਾ ਹੈ, ਭਰਾਵਾਂ ਕੋਲੋਂ ਭਰਾਵਾਂ ਦੇ ਗਾਟੇ ਲਵਾ ਦਿੰਦਾ ਹੈ। ਜਦੋਂ ਕਾਮ ਵਾਸ਼ਨਾਵਾਂ ਸਿਰ ਚੜ੍ਹ ਕੇ ਬੋਲਦੀਆਂ ਨੇ, ਉਦੋਂ ਇਹ ਨਹੀਂ ਵੇਖਦੀਆਂ ਇਹ ਮੇਰੀ ਧੀ ਦੀ ਉਮਰ ਦੀ ਹੈ, ਇਹ ਮੇਰੇ ਭਰਾ ਜਿੱਡਾ ਹੈ, ਇਹ ਮੇਰੇ ਪੁੱਤਰ ਵਰਗਾ ਹੈ। ਅੱਜ ਵੇਖਦੇ ਹੋ ਸੰਸਾਰ ਤੇ ਕਾਮ ਕ੍ਰੋਧ ਦੀਆਂ ਕਿੱਦਾਂ ਹਨੇਰੀਆਂ ਆਈਆਂ ਪਈਆਂ ਨੇ। ਧਾਰਮਿਕ ਸਥਾਨ ਨਹੀਂ ਬਚੇ, ਆਮ ਗ੍ਰਸਤੀ ਸੰਸਾਰ ਦੀਆਂ ਗੱਲਾਂ ਤੇ ਬਹੁਤ ਦੂਰ ਦੀਆਂ ਰਹਿ ਗਈਆਂ। ਤਾਂ ਪਾਤਸ਼ਾਹ ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਨਿਸ ਭਾਗੋ, ਸੁੱਖ ਦੁੱਖ ਦੋਨੋਂ ਸਮ ਕਰ ਜਾਣੈ। ਐਸਾ ਹੋ ਸਕਦਾ ਜੀ ਸੁੱਖ ਤੇ ਦੁੱਖ ਨੂੰ ਬੰਦਾ ਬਰਾਬਰ ਸਮਝੇ? ਮਹਾਰਾਜ ਕਹਿੰਦੇ ਹਾਂਜੀ, ਜਦੋਂ ਸੁੱਖ ਆਵੇ ਉਦੋਂ ਗਰੂਰ ਨਾ ਕਰੀ, ਸੁੱਖ ਵਿੱਚ ਵੀ ਆਣ ਕੇ ਬਾਬੇ ਅੱਗੇ ਲੰਮਾ ਪੈ ਜੀ, ਬਾਬਾ ਇਹ ਸੁੱਖ ਦਾ ਸਮਾਂ ਮਿਲਿਆ, ਮੈਂ ਸੁੱਖ ਨੂੰ ਵੀ ਇੱਦਾਂ ਮਾਣਾ ਕਿ ਸਦਾ ਨਹੀਂ ਰਹਿਣਾ ਇਹਨੇ। ਜਦੋਂ ਦੁੱਖ ਆਵੇ ਉਹਦੇ ਨਾਲ ਆਪਣੀ ਜ਼ਿੰਦਗੀ 'ਚ ਇਹ ਮਹਿਸੂਸ ਕਰਾਂ ਵੀ ਦੁੱਖ ਵੀ ਸਦਾ ਨਹੀਂ ਰਹਿਣਾ। ਸੁੱਖ ਦੁੱਖ ਦੋਨੋਂ ਸਮ ਕਰ ਜਾਣੈ, ਸੁੱਖ ਤੇ ਦੁੱਖ ਨੂੰ ਬਰਾਬਰ। ਪਰ ਅਸੀਂ ਨਹੀਂ ਸਮਝਦੇ, ਜਦੋਂ ਸਾਡੇ ਤੇ ਸੁੱਖ ਆਉਂਦਾ ਉਦੋਂ ਸ਼ਰਾਬਾਂ ਦੇ ਜਾਮ ਚੱਲਦੇ ਨੇ, ਡੀਜੇ ਲੱਗਦੇ ਨੇ, ਭੰਗੜੇ ਪੈਂਦੇ ਨੇ, ਸ਼ਰਾਬਾਂ ਪੀਤੀਆਂ ਜਾਂਦੀਆਂ ਨੇ, ਨਾਚ ਹੁੰਦੇ ਨੇ। ਇੱਕ ਆਨੰਦ ਕਾਰਜ ਦੇ ਨਾਲ ਨਾਲ 5-5 7-7 ਦਿਨ ਸਾਡੇ ਆਨੰਦ ਕਾਰਜਾਂ ਨਾਲ ਵਾਧੂ ਦੀਆਂ ਰਸਮਾਂ ਜੁੜ ਜਾਂਦੀਆਂ ਨੇ। ਕਈ ਕਈ ਦਿਨ ਸਾਡੀਆਂ ਧੀਆਂ ਪੁੱਤ ਸਾਡੇ ਨੱਚਣ ਟੱਪਣ ਦੀ ਟ੍ਰੇਨਿੰਗ ਲੈਂਦੇ ਨੇ, ਪਰ ਕੋਈ ਪਰਿਵਾਰ ਨਹੀਂ ਕਹਿੰਦਾ ਉਹ ਆਪਣੀਆਂ ਧੀਆਂ ਪੁੱਤਾਂ ਨੂੰ ਲਾਵਾਂ ਦੀ ਪ੍ਰੈਕਟਿਸ ਵੀ ਕਰਾਓ ਵੀ ਲਾਵਾਂ ਦਾ ਮੀਨਿੰਗ ਕੀ ਹੁੰਦਾ ਹੈ। ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਪ੍ਰਚੰਡ ਬਲਾਇਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ, ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੈ ਖਾਧਾ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਆਓ ਆਪਣੀਆਂ ਧੀਆਂ ਨਾਲ ਬੈਠ ਕੇ ਇਹਨਾਂ ਸ਼ਬਦਾਂ ਦੀ vichar ਕਰੀਏ। ਪ੍ਰੈਕਟਿਸ ਕੀਤੀ ਕਿਸੇ ਨੇ ਕਿ ਧੀਏ ਆਪਣੀਆਂ ਲਾਵਾਂ ਤੇ ਤੂੰ ਇੱਕ ਸ਼ਬਦ ਦਾ, ਦੋ ਸ਼ਬਦਾਂ ਦਾ kirtan ਕਰੀਂ। ਅਸੀਂ ਨੱਚਣ ਦੀ, ਗਾਉਣ ਦੀ, ਲੱਚਰਤਾ ਦੀ ਪ੍ਰੈਕਟਿਸ ਕਰਦੇ ਫਿਰੇ ਹਾਂ। ਸੁੱਖ ਆ ਗਿਆ, ਭੁੱਲ ਗਏ। ਪਾਤਸ਼ਾਹ ਕਹਿੰਦੇ ਜਿਹੜਾ ਸਿੱਖ ਹੈ ਉਹ ਕੀ ਕਰਦਾ? ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਬਰਾਬਰ ਸਮਝਦਾ। ਸੁੱਖ ਵਿੱਚ ਗਰੂਰ ਨਹੀਂ ਕਰਦਾ, ਦੁੱਖ ਵਿੱਚ ਉਲਾਂਭੇ ਨਹੀਂ ਦਿੰਦਾ। ਔਰ ਮਾਨ ਅਪਮਾਨਾ, ਮਾਨ ਤੇ ਅਪਮਾਨ। ਜਿੱਦਣ ਕੋਈ ਨੂੰ ਮਾਣ ਮਿਲਦਾ, ਕਿਤੇ ਰਿਸਪੈਕਟ ਮਿਲਦੀ ਹੈ, ਹੰਕਾਰ 'ਚ ਨਹੀਂ ਆਉਂਦਾ। ਕਹਿੰਦਾ ਦਾਤਾ ਇਹ ਮਾਣ ਵੀ ਤੇਰਾ ਬਖਸ਼ਿਆ ਹੋਇਆ ਹੈ, ਇਹ ਤੇਰੀ ਰਹਿਮਤ ਆ ਦਾਤਾ, ਮੇਰਾ ਮਾਣ ਨਹੀਂ ਹੈ, ਤੁਹਾਡਾ ਮਾਣ ਹੈ। ਜਦੋਂ ਉਹਨੂੰ ਮਾਣ ਮਿਲਦਾ ਹੈ ਨਾ, ਉਹ ਜ਼ਿਹਨ 'ਚ ਇਹ ਵੀ ਚੇਤਾ ਰੱਖਦਾ ਦੁਨੀਆ ਤੇ ਅਪਮਾਨ ਕਰਨ ਵਾਲੇ ਵੀ ਹੈਗੇ ਨੇ। ਤੇ ਕਈ ਵਾਰੀ ਐਸਾ ਹੁੰਦਾ, ਇੱਕ ਸਮਾਂ ਹੁੰਦਾ ਜਿਹੜੇ ਅੱਜ ਤੁਹਾਡਾ ਮਾਣ ਕਰਦੇ ਆ, ਕੱਲ੍ਹ ਨੂੰ ਅਪਮਾਨ ਕਰਨ ਵਾਲਿਆਂ ਦੀ ਕਤਾਰ 'ਚ ਖਲੋਤੇ ਹੁੰਦੇ ਨੇ, ਤੇ ਜਿਹੜੇ ਤੁਹਾਡਾ ਅੱਜ ਅਪਮਾਨ ਕਰਦੇ ਨੇ, ਕੱਲ੍ਹ ਨੂੰ ਤੁਹਾਡਾ ਮਾਣ ਕਰਨ ਵਾਲਿਆਂ ਦੀ ਕਤਾਰ 'ਚ ਖਲੋਤੇ ਹੁੰਦੇ ਨੇ। ਐਸੇ ਵੀ ਦੁਨੀਆ ਤੇ ਲੋਕ ਹੈਗੇ ਨੇ।